312 ਸਾਲ ਹੋ ਗਏ ਉਹਨਾਂ ਨੂੰ ਇੱਥੇ ਦਫਨਾਇਆ ਗਿਆ ਨੂੰ। ਕਿਸੇ ਵੀ ਸਰਕਾਰ ਨੇ ਉਹਨਾਂ ਦੀ ਜਿਹੜੀ ਕਬਰ ਸੀ, ਜਿਨ੍ਹਾਂ ਨੂੰ ਸ਼ਾਹੀ ਮਕਬਰੇ ਦੇ ਨਾਲ ਜਾਣਿਆ ਜਾਂਦਾ, ਕੋਈ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ।
ਖੰਡਰ ਬਣਦੀਆਂ ਜਾ ਰਹੀਆਂ ਨੇ ਇਮਾਰਤਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਸਾਰਿਆਂ ਦੇ ਹਾਲਾਤ ਦੇਖੋ, ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ। ਮੁਬਾਰਕ ਮੰਜ਼ਿਲ ਇੰਨੀ ਜ਼ਿਆਦਾ ਜਗ੍ਹਾ ਸੀਗੀ ਔਰ ਅੱਜ ਛੋਟੀ ਜਿਹੀ ਜਗ੍ਹਾ ਰਹਿ ਗਈ। ਹੈਰਾਨੀ ਦੀ ਗੱਲ ਹੈ, ਕਿੱਥੇ ਗਈ ਜਗ੍ਹਾ? ਕਿਵੇਂ ਦੇ ਮਾਲਕ ਉੱਠ ਖੜੇ ਵੀ ਹਾਂ ਸਾਡੀ ਜਗ੍ਹਾ ਹੈ।
ਜਿਹੜੇ ਮਕਬਰਿਆਂ ਦੀ ਸੰਭਾਲ ਵਾਸਤੇ ਹੈ, ਇਹਦੇ ਵਾਸਤੇ ਇੱਕ ਅਲੱਗ ਤੋਂ ਜਾਇਦਾਦ ਵੀ ਪਈ ਹੈ, ਜ਼ਮੀਨ ਪਈ ਹੈ 95 96 ਵਿੱਘੇ। ਉਹਦਾ ਵੀ ਹਜੇ ਤੱਕ ਇਹ ਨਹੀਂ ਪਤਾ ਵੀ ਉਹਦੇ ਜਿਹੜਾ ਠੇਕਾ ਬਟਾਈ ਜੋ ਵੀ ਆਉਂਦੀ ਹੈ, ਉਹ ਕਿੱਥੇ ਜਾਂਦੀ ਹੈ। ਮਕਬਰਿਆਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦੇ ਰਿਹਾ।
ਇਹ ਤਸਵੀਰਾਂ ਨੇ ਨਵਾਬ ਮਲੇਰਕੋਟਲਾ ਦੇ ਸ਼ਾਹੀ ਮਕਬਰੇ ਦੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਤੇ ਹਾਂ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਮਕਬਰੇ ਦਾ ਕੀ ਹਾਲ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲੋਕਾਂ ਨੇ ਹੁਣ ਇਹ ਦੁੱਖ ਜਤਾਇਆ ਹੈ ਕਿ ਉਹਨਾਂ ਦੇ ਮਕਬਰੇ ਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਉਸੇ ਦੇ ਚੱਲਦਿਆਂ ਹੁਣ ਲੋਕਾਂ ਨੇ ਇਹ ਦੁੱਖ ਜਤਾਇਆ ਤੇ ਰੋਸ ਜ਼ਾਹਿਰ ਕੀਤਾ ਹੈ ਕਿ ਨਵਾਬ ਮਲੇਰਕੋਟਲਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਤੇ ਹਾਂ ਦਾ ਨਾਅਰਾ ਮਾਰਿਆ ਸੀ, ਉਹਨਾਂ ਦੇ ਹੀ ਮਕਬਰੇ ਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ।
ਅੱਜ ਦਾ ਦਿਨ ਹਾਂ ਦੇ ਨਾਅਰੇ ਨਾਲ ਵੀ ਮਸ਼ਹੂਰ ਹੈ। ਸਾਡੇ ਮਲੇਰਕੋਟਲੇ ਨਵਾਬ ਸ਼ੇਰ ਖਾਨ ਨੇ ਬੱਚਿਆਂ ਵਾਸਤੇ ਹਾਂ ਦਾ ਨਾਅਰਾ ਮਾਰਿਆ, ਪਰ ਅਫਸੋਸ 312 ਸਾਲ ਹੋ ਗਏ ਉਹਨਾਂ ਨੂੰ ਇੱਥੇ ਦਫਨਾਇਆ ਗਿਆ ਨੂੰ। ਕਿਸੇ ਵੀ ਸਰਕਾਰ ਨੇ ਉਹਨਾਂ ਦੀ ਜਿਹੜੀ ਕਬਰ ਸੀ, ਜਿਨ੍ਹਾਂ ਨੂੰ ਸ਼ਾਹੀ ਮਕਬਰੇ ਦੇ ਨਾਲ ਜਾਣਿਆ ਜਾਂਦਾ, ਕੋਈ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇੱਕ ਪਾਸੇ ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਹੈਰੀਟੇਜ ਬਣਾ ਰਹੇ ਹਾਂ, ਦੂਜੇ ਪਾਸੇ ਇੱਕ ਐਡਾ ਬੜਾ ਇਤਿਹਾਸ ਮਲੇਰਕੋਟਲਾ ਨੂੰ ਗੰਗਾ ਜਮਨੀ ਤਹਿਜ਼ੀਬ ਨਾਲ ਜਾਣਿਆ ਜਾਂਦਾ, ਗੁਲਦਸਤੇ ਦੇ ਨਾਂ ਤੇ ਜਾਣਿਆ ਜਾਂਦਾ। ਪੂਰੇ ਵਿਸ਼ਵ ਦੇ ਵਿੱਚ ਮਲੇਰਕੋਟਲਾ ਇੱਕ ਗੁਲਦਸਤੇ ਦੇ ਨਾਂ ਤੇ ਮਸ਼ਹੂਰ ਆ, ਪਰ ਜਿਹੜੀਆਂ ਸਾਡੇ ਨਵਾਬ ਸਾਹਿਬ ਦਾ ਮਕਬਰਾ, ਸ਼ਾਹੀ ਮਕਬਰੇ ਕਹੇ ਜਾਂਦੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਪੰਜਾਬ ਸਰਕਾਰ ਨੂੰ ਚਾਹੀਦਾ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਨੂੰ ਹੈਰੀਟੇਜ ਵਾਸਤੇ ਫੰਡ ਜਾਰੀ ਕੀਤੇ ਜਾਣ, ਇਹਦਾ ਇੱਕ ਬੋਰਡ ਬਣਾਇਆ ਜਾਵੇ। ਇਹ ਹੈਰੀਟੇਜ ਬੋਰਡ ਬਣਾ ਕੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਹਨਾਂ ਨੂੰ ਵੀ ਇੱਕ ਵਿਸ਼ਵ ਦੇ ਵਿੱਚ ਇੱਕ ਮੈਸੇਜ ਦੇਣ ਲਈ, ਇੱਕ ਸੰਦੇਸ਼ ਦੇਣ ਲਈ ਇੱਕ ਯਾਦਗਾਰੀ ਬਣਾਈ ਜਾਵੇ ਤਾਂ ਵਿਸ਼ਵ ਦੇ ਵਿੱਚ ਇਹ ਜਾਵੇ ਕਿ ਮਲੇਰਕੋਟਲਾ ਹਾਅ ਦਾ, ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਮਲੇਰਕੋਟਲਾ ਇੱਕ ਭਾਈਵਾਲਤਾ ਦਾ ਸ਼ਹਿਰ ਆ।
ਜਿਸ ਤਰ੍ਹਾਂ ਦਾ ਨਾਮ ਹੈ ਸ਼ਾਹੀ, ਉਸ ਤਰ੍ਹਾਂ ਦਾ ਸ਼ਾਹੀ ਕੰਮ ਵੀ ਹੋਣਾ ਚਾਹੀਦਾ ਔਰ ਨਹੀਂ ਹੋ ਰਿਹਾ, ਨਜ਼ਰ ਨਹੀਂ ਆ ਰਿਹਾ। ਖੰਡਰ ਬਣਦੀਆਂ ਜਾ ਰਹੀਆਂ ਨੇ ਇਮਾਰਤਾਂ, ਤੁਸੀਂ ਦੇਖ ਸਕਦੇ ਹੋ। ਜੇ ਸਰਕਾਰ ਨੇ ਹੋਰ ਨਾ ਧਿਆਨ ਦਿੱਤਾ ਤਾਂ ਬਹੁਤ ਜਰਜਰ ਬੁਰੀ ਹਾਲਤ ਹੋ ਜਾਣੀ ਹੈ। ਇਹ ਸਾਡੇ ਸ਼ਹਿਰ ਦੀ ਜਿਹੜੀ ਹੈਰੀਟੇਜ ਨੇ, ਜਿਹੜੀਆਂ ਇਹ ਜਾਇਦਾਦਾਂ ਨੇ, ਇਹ ਮਾਣ ਨੇ ਸਾਡੇ ਸ਼ਹਿਰ ਦਾ ਮਲੇਰਕੋਟਲਾ ਦਾ, ਕਿਉਂਕਿ ਹਾਅ ਦਾ ਨਾਅਰਾ ਦੀ ਧਰਤੀ ਹੈ ਮਲੇਰਕੋਟਲਾ ਦੀ ਧਰਤੀ, ਜਿੱਥੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਸੀਗਾ, ਹਾਅ ਦਾ ਨਾਅਰਾ ਬੁਲੰਦ ਕੀਤਾ ਉਸ ਸਮੇਂ ਦੇ ਵਿੱਚ ਜਦੋਂ ਜ਼ੁਲਮ ਹੈ ਜਿਹੜਾ ਉਹ ਬਹੁਤ ਜ਼ਿਆਦਾ ਅੱਤ ਤੇ ਸੀਗਾ, ਉਦੋਂ ਕੋਈ ਆਵਾਜ਼ ਨਹੀਂ ਸੀ ਚੱਕ ਸਕਦਾ, ਪਰ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ ਡਟ ਕੇ ਹਾਅ ਦਾ ਨਾਅਰਾ ਮਾਰਿਆ, ਜ਼ੁਲਮ ਦੀ ਵਿਰੋਧਤਾ ਕੀਤੀ। ਤੁਸੀਂ ਸਾਰਿਆਂ ਦੇ ਹਾਲਾਤ ਦੇਖੋ, ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ। ਮੁਬਾਰਕ ਮੰਜ਼ਿਲ ਇੰਨੀ ਜ਼ਿਆਦਾ ਜਗ੍ਹਾ ਸੀਗੀ ਔਰ ਅੱਜ ਛੋਟੀ ਜਿਹੀ ਜਗ੍ਹਾ ਰਹਿ ਗਈ। ਹੈਰਾਨੀ ਦੀ ਗੱਲ ਹੈ, ਕਿੱਥੇ ਗਈ ਜਗ੍ਹਾ, ਕਿਵੇਂ ਦੇ ਮਾਲਕ ਉੱਠ ਖੜ੍ਹੇ ਵੀ ਇਹ ਸਾਡੀ ਜਗ੍ਹਾ ਹੈ, ਔਰ ਸਰਕਾਰ ਨੇ ਕਿਤੇ ਇੱਦਾਂ ਹੀ ਆਪਣੇ ਹੱਥੋਂ ਜਾਣ ਦਿੱਤੀ। ਬੜੀ ਹੈਰਾਨੀ ਦੀ ਗੱਲ ਹੈ।
ਉਹ ਆ ਕੇ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਕਿ ਇਹਨਾਂ ਦੀ ਹਾਲਤ ਦੇਖ ਲਓ ਤੁਸੀਂ ਕੀ ਹੈ। ਇਹ ਇੱਕ ਭਾਈਚਾਰੇ ਦਾ ਇਹ ਇੱਥੇ ਸਬੂਤ ਆ ਕਿ ਭਾਈਚਾਰਾ ਇਹ ਕਿਵੇਂ ਹਿੰਦੂ, ਮੁਸਲਮਾਨ, ਸਿੱਖ ਤੇ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ ਤੇ ਇਹ ਭਾਈਚਾਰੇ ਦੀ ਇੱਕ ਮਿਸਾਲ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਵੀ ਇਹਨਾਂ ਕੰਨੀ ਨੂੰ ਧਿਆਨ ਦੇਣ। ਮੈਂ ਆਪਣੀ ਪਾਰਟੀ ਵੱਲੋਂ ਨਾ ਮੈਂ ਇੱਕ ਹੈੱਡ ਗ੍ਰੰਥੀ ਸਾਹਿਬ ਦਾ ਟਾਈਮ ਲੈ ਰਿਹਾ ਦਰਬਾਰ ਸਾਹਿਬ ਤੋਂ ਕਿ ਅਗਰ ਮੈਨੂੰ ਟਾਈਮ ਮਿਲ ਗਿਆ ਤਾਂ ਇਨਸ਼ਾਅੱਲਾ ਅਸੀਂ ਇੱਕ ਵਫਦ ਮਿਲਾਂਗੇ ਉਹਨਾਂ ਨੂੰ, ਔਰ ਧਾਮੀ ਸਾਹਿਬ ਨੂੰ ਵੀ ਮੈਂ ਜ਼ਰੂਰ ਮਿਲੂੰਗਾ। ਧਾਮੀ ਸਾਹਿਬ ਨੂੰ ਮਿਲ ਕੇ ਮੈਂ ਇੱਥੇ ਦੀ ਜਿਹੜੀ ਵੀ ਪੂਰੀ ਰਿਪੋਰਟ ਹੈ ਅਸੀਂ ਦਵਾਂਗੇ ਉਹਨਾਂ ਨੂੰ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਕੰਨੀ ਨੂੰ ਥੋੜ੍ਹਾ ਜਿਹਾ ਧਿਆਨ ਦੇਵੇ ਕਿ ਸਾਡਾ ਇਤਿਹਾਸ ਜਦੀ ਬਚੂਗਾ ਅਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਮੁਸਲਿਮ ਭਾਈਚਾਰਾ ਅੱਗੇ ਹੋ ਕੇ ਦੋਨੀ ਇਹਦੇ ਤੇ ਕੰਮ ਕਰਨਗੇ। ਹਾਂ, ਬਿਲਕੁਲ ਰੱਖਣੀ ਚਾਹੀਦੀ ਹੈ। ਮਿਊਜ਼ੀਅਮ ਬਣ ਰਿਹਾ ਹੈ, ਮਿਊਜ਼ੀਅਮ ਦੇ ਅੰਦਰ ਹੀ ਉਹ ਰਹਿਣਾ ਚਾਹੀਦਾ ਹੈ ਕਿ ਜਿਹੜੀਆਂ ਉਹਨਾਂ ਦੀਆਂ ਨਿਸ਼ਾਨੀਆਂ ਨੇ ਸਾਡੇ ਨਵਾਬਾਂ ਨੂੰ ਦਿੱਤੀਆਂ ਹੋਈਆਂ ਨੇ। ਇਹ ਤਾਂ ਸਾਡੇ ਵਾਸਤੇ ਬਹੁਤ ਫਖਰ ਦੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਮਲੇਰਕੋਟਲਾ ਦੇ ਅੰਦਰ ਹੈਗੀ ਕਿ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਜਾਂ ਰਿਆਸਤ ਮਲੇਰਕੋਟਲਾ ਨੂੰ ਜਿਹੜੀ ਦਿੱਤੀ ਤੀ, ਗਿਫਟ ਦਿੱਤੀ ਤੀ, ਨਾ ਤਾਂ ਸਾਡੇ ਮੈਂ ਉਹਨਾਂ ਨੂੰ ਇਹ ਤਲਵਾਰ ਵੱਲ ਵੇਖਣਾ ਚਾਹੀਦਾ, ਨਾ ਸਾਨੂੰ ਉਹਨਾਂ ਨੂੰ ਵਾਪਸ ਕਰਨੀ ਚਾਹੀਦੀ ਹੈ। ਇਹ ਜਿਹੜੀ ਤਲਵਾਰ ਜਿਹਦੇ ਕੋਲੇ ਵੀ ਹੈਗੀ ਉਹ ਲਿਆ ਕੇ ਇੱਥੇ ਮੁਬਾਰਕ ਮੰਜ਼ਿਲ ਦੇ ਵਿੱਚ ਰੱਖਣ ਕਿ ਆਉਣ ਜਾਣ ਵਾਲੇ ਉਹਦੇ ਤੇ ਦੀਦਾਰ ਕਰ ਸਕਣ, ਉਹਦੇ ਦੀਦਾਰੇ ਕਰ ਸਕਣ, ਉਹਨਾਂ ਨੂੰ ਯਾਦਾਂ ਤਾਜ਼ੀਆਂ ਕਰ ਸਕਣ, ਉਹਨਾਂ ਨੂੰ ਮੱਥਾ ਟੇਕ ਸਕਣ ਜਾਂ ਉਹਨਾਂ ਦਾ ਜੋ ਵੀ ਹੈਗਾ ਉਹਨਾਂ ਨੂੰ ਦੇਖ ਸਕਣ। ਅਸੀਂ ਵੀ ਦੇਖੀਏ ਕਿ ਵੀ ਹਾਂ ਵੀ ਅਸੀਂ ਵੀ ਫਖਰ ਨਾਲ ਕਹੀਏ ਕਿ ਸਾਡੇ ਕੋਲੇ ਹੈਗੀ।
ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਮਹਾਨ ਸ਼ਹੀਦਾਂ ਨੂੰ ਜਿੱਥੇ ਅੱਜ ਅਸੀਂ ਅੱਜ ਯਾਦ ਕਰ ਰਹੇ ਹਾਂ, ਉਹਨਾਂ ਦੇ ਨਾਮ ਤੇ ਬਹੁਤ ਵੱਡੇ ਵੱਡੇ ਲੰਗਰ ਲੱਗ ਰਹੇ ਹਨ ਤੇ ਸ੍ਰੀ ਅਖੰਡ ਪਾਠ ਸਾਹਿਬ ਜਗ੍ਹਾ ਜਗ੍ਹਾ ਆਰੰਭ ਹਨ। ਤੇ ਇਹ ਜਿਹੜਾ ਖਾਸ ਕਰਕੇ ਹਫਤਾ ਵੀ ਸ਼ਹੀਦੀ ਹਫਤਾ ਚੱਲ ਰਿਹਾ ਤੇ ਇਹਨਾਂ ਦਿਨਾਂ ਦੇ ਅੰਦਰ ਸਾਨੂੰ ਕਈ ਪਾਤਰ ਸਾਡੇ ਸਾਹਮਣੇ ਆਉਂਦੇ ਨੇ, ਚਾਹੇ ਉਹ ਮੋਤੀ ਮਹਿਰਾ ਹੋਵੇ, ਟੋਡਰਮੱਲ ਹੋਵੇ ਤੇ ਚਾਹੇ ਕੁੰਮਾ ਮਾਸਕੀ ਹੋਵੇ। ਮਲੇਰਕੋਟਲੇ ਦੀ ਜਦੋਂ ਗੱਲ ਆਉਂਦੀ ਤੇ ਇੱਥੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਹੋਵੇ ਤੇ ਉਧਰੋਂ ਗਨੀ ਖਾਂ ਤੇ ਨਬੀ ਖਾਂ ਹੋਣ ਤੇ ਗੁਲਾਬਾ ਪੰਜਾਬਾ ਮਸੰਦ ਹੋਣ ਗੁਰੂ ਮਹਾਰਾਜ ਜੀ ਦੇ, ਇਹ ਸਾਰੇ ਲੋਕਾਂ ਦੇ ਜੋ ਕਿਰਦਾਰ ਹਨ ਸਾਹਮਣੇ ਆਉਂਦੇ ਹਨ। ਪਰ ਅਫਸੋਸ ਇਸ ਗੱਲ ਦਾ ਵੀ ਜਦੋਂ ਇਹ ਦਿਨ ਆਉਂਦੇ ਤੇ ਇਹਨਾਂ ਦਿਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਕੇ ਫਿਰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਤੇ ਇਹਨਾਂ ਲੋਕਾਂ ਨੂੰ ਸਦੀਵ ਕਾਲ ਦੇ ਲਈ ਸਾਨੂੰ ਯਾਦ ਰੱਖਣ ਵਾਸਤੇ ਇਹਨਾਂ ਦੀਆਂ ਯਾਦਾਂ ਸਾਨੂੰ ਜ਼ਰੂਰ ਬਣਾਉਣੀਆਂ ਚਾਹੀਦੀਆਂ।